ਜਿਹੜੇ ਬੰਦੇ ਇੰਨੀ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ, ਇਸ਼ਤਿਹਾਰ ਲਾਉਂਦੇ ਆ, ਉਹਨਾਂ ਨੇ ਪਿਛਲੇ 3 ਸਾਲਾਂ 'ਚੋਂ ਐਮਪੀ ਸੀਗੇ। ਐਮਐਲਏ ਕੋਲ ਤਾਂ ਫੰਡ ਵੀ ਕੋਈ ਨਹੀਂ ਹੁੰਦਾ, ਐਮਪੀ ਕੋਲ ਫੰਡ ਹੁੰਦਾ। ਉਹਨਾਂ ਨੂੰ 18 ਕਰੋੜ ਰੁਪਏ ਐਲੋਕੇਟ ਹੋਇਆ ਸੀ ਤੇ ਉਹਨਾਂ ਨੇ ਸਿਰਫ 18 ਕਰੋੜ ਰੁਪਏ ਚੋਂ 7 ਕਰੋੜ 81 ਲੱਖ ਰੁਪਇਆ ਖਰਚਿਆ, 43%, ਸਿਰਫ 43%। ਜਿਹੜੇ ਬੰਦੇ ਕੋਲ ਸਭ ਕੁਝ ਹੈ, ਉਹ ਫੇਰ ਨਹੀਂ ਕੁਝ ਕਰ ਸਕਿਆ ਤੇ ਜਦੋਂ ਕੁਝ ਨਾ ਹੋਇਆ ਤੇ ਉਹ ਕੀ ਕਰੂਗਾ? ਇੰਡਸਟਰੀਅਲ ਟਾਊਨ, ਆਪ ਇੰਡਸਟਰੀਲਿਸਟ ਹੈ ਤੇ ਚੇਅਰਮੈਨ ਲਾਤਾ ਯੂਪੀ ਦਾ। ਕੀ ਗੱਲ ਹੈ, ਅਰੋੜਾ ਸਾਹਿਬ ਨੂੰ ਇੱਥੋਂ ਕੋਈ ਬੰਦਾ ਨਹੀਂ ਲੱਭਿਆ ਲੁਧਿਆਣੇ ਤੋਂ ਚੇਅਰਮੈਨ ਲਵਾਉਣ ਵਾਸਤੇ? ਇਹ ਟੋਪੀਆਂ ਪਾ ਕੇ ਆਏ ਸੀ, ਮਫਲਰ ਲੈ ਕੇ ਆਏ ਸੀ। ਅੱਜ ਦੀਂਹਦੀ ਹੈ ਕਿਤੇ ਸਿਰ ਤੇ ਟੋਪੀ? ਅੱਜ ਦੀਂਹਦਾ ਮਫਲਰ ਕਿਸੇ ਦਾ? ਸੋ ਇਹਨਾਂ ਲੋਕਾਂ ਤੇ ਯਕੀਨ ਕਰਨ ਦੀ ਲੋੜ ਨਹੀਂ। ਉਹ ਮੇਰੀ ਬੇਨਤੀ ਹੈ ਵੈਸਟ ਵਾਲਿਆਂ ਨੂੰ, ਨਾਲੇ ਆਪ ਬਚੋ, ਨਾਲੇ ਪੰਜਾਬ ਬਚਾਓ। ਇਸੇ ਜਿਮਨੀ ਚੋਣ ਨੇ 2027 ਦਾ ਸਿਨੈਰੀਓ ਚੇਂਜ ਕਰ। ਇਸੇ ਕਰਕੇ ਬੇਨਤੀ ਕਰਦੇ ਆ, ਸਾਰੀਆਂ ਪੰਜਾਬ ਦੀ ਨਿਗਾਹ ਤੁਹਾਡੇ ਤੇ, ਸਹੀ ਫੈਸਲਾ ਕਰਿਓ ਪੰਜਾਬ ਦੇ ਫਾਇਦੇ ਵਾਸਤੇ।
ਕਾਂਗਰਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਕਿੱਕੀ ਢਿੱਲੋਂ ਹੋਣੀ ਸਾਡੇ ਨਾਲ ਮੌਜੂਦ ਨੇ। ਕਿੱਕੀ ਜੀ, ਕਿਵੇਂ ਦੇਖਦੇ ਹੋ ਪ੍ਰੈਸ ਕਾਨਫਰੰਸ ਕੀਤੀ ਤੁਸੀਂ, ਜਿਹੜੇ ਸੰਜੀਵ ਅਰੋੜਾ ਉੱਤੇ ਤੁਸੀਂ ਬੜੇ ਗੰਭੀਰ ਇਲਜ਼ਾਮ ਲਗਾ ਦਿੱਤੇ ਕਿ ਉਹਨਾਂ ਨੇ ਤਾਂ ਪੈਸਾ ਖਰਚਿਆ ਨਹੀਂ, ਪਰ ਉਹ ਕਹਿੰਦੇ ਮੈਂ ਤਾਂ ਪੈਸਾ ਹੀ ਐਡਾ ਖਰਚਤਾ ਕਿ ਜਿੰਨੀ ਕਿ ਸਮਾਰਟ ਸਿਟੀ ਬਣ ਜਾਵੇ।
ਪਹਿਲੀ ਗੱਲ ਤਾਂ ਮੈਂ ਇਲਜ਼ਾਮ ਨਹੀਂ ਲਾਇਆ। ਜੋ ਮੈਂ ਕਿਹਾ ਉਹ ਸੈਂਟਰ ਸਰਕਾਰ ਦੀ ਜਿਹੜੀ ਛਪੀ ਹੋਈ ਗਜ਼ਟ ਹੈ, ਜਿਹਦੇ ਵਿੱਚ ਹਰੇਕ ਐਮਪੀ ਦਾ ਲੇਖਾ ਜੋਖਾ ਹੁੰਦਾ, ਮੈਂ ਉਹਦੇ ਵਿੱਚੋਂ ਪੜ੍ਹ ਕੇ ਤੁਹਾਨੂੰ ਸੁਣਾਇਆ, ਕੋਈ ਮੈਂ ਆਪਦੇ ਕੋਲੋਂ ਨਹੀਂ ਕਿਹਾ। ਉਹ ਜਦੋਂ ਤੁਹਾਨੂੰ ਲੋੜ ਹੋਊਗੀ ਤੁਸੀਂ ਲੈ ਸਕਦੇ ਹੋ, ਸਾਡੇ ਤੋਂ ਲੈਣੀ ਸਾਡੇ ਤੋਂ ਲੈ ਸਕਦੇ ਹੋ। ਉਹਦੇ ਵਿੱਚ ਜੋ ਅਸਲੀਅਤ ਹੈ ਮੈਂ ਤੁਹਾਨੂੰ ਦੱਸੀ। ਜਿਹੜੇ ਬੰਦੇ ਇੰਨੀ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ, ਇਸ਼ਤਿਹਾਰ ਲਾਉਂਦੇ ਆ, ਉਹਨਾਂ ਨੇ ਪਿਛਲੇ 3 ਸਾਲਾਂ 'ਚੋਂ ਐਮਪੀ ਸੀਗੇ। ਐਮਐਲਏ ਕੋਲ ਤਾਂ ਫੰਡ ਵੀ ਕੋਈ ਨਹੀਂ ਹੁੰਦਾ, ਐਮਪੀ ਕੋਲ ਫੰਡ ਹੁੰਦਾ। ਉਹਨਾਂ ਨੂੰ 18 ਕਰੋੜ ਰੁਪਏ ਐਲੋਕੇਟ ਹੋਇਆ ਸੀ ਤੇ ਉਹਨਾਂ ਨੇ ਸਿਰਫ 18 ਕਰੋੜ ਰੁਪਏ ਚੋਂ 7 ਕਰੋੜ 81 ਲੱਖ ਰੁਪਇਆ ਖਰਚਿਆ, 43%, ਸਿਰਫ 43%। ਤੇ ਉਹਦੇ ਵਿੱਚੋਂ ਲੁਧਿਆਣੇ ਤੇ ਖਰਚਿਆ ਸਿਰਫ 4 ਕਰੋੜ ਰੁਪਏ। ਹੁਣ ਤੁਸੀਂ ਦੇਖ ਲਓ ਕਿ ਜਿਹੜੇ ਬੰਦੇ ਕੋਲ ਸਭ ਕੁਝ ਹੈ, ਉਹ ਫੇਰ ਨਹੀਂ ਕੁਝ ਕਰ ਸਕਿਆ ਤੇ ਜਦੋਂ ਕੁਝ ਨਾ ਹੋਇਆ ਤੇ ਉਹ ਕੀ ਕਰੂਗਾ?
ਇੱਕ ਹੋਰ ਚੀਜ਼ ਕਹੀ ਹੈ ਕਿ 13-14 ਹਜ਼ਾਰ ਰੁਪਇਆ ਸਿਰਫ ਸੜਕ ਬਣਾਉਣ ਦੇ ਉੱਤੇ ਲਾ ਦਿੱਤਾ। ਇੱਦਾਂ ਹੀ ਕਿਹੜੀ ਸੜਕ ਹੈ ਜਿਹੜੀ 13-14 ਹਜ਼ਾਰ ਚ ਬਣ ਗਈ?
ਜਾਂ ਤੁਸੀਂ, ਮੈਂ ਸੀਰੀਅਲ ਨੰਬਰ ਦੱਸੇ, ਮੈਂ ਪ੍ਰੈਸ ਕਾਨਫਰੰਸ 'ਚ ਵੀ ਦੱਸੇ ਸੀ, ਤੁਹਾਨੂੰ ਵੀ ਦੇ ਦਿਆਂਗੇ ਸੀਰੀਅਲ ਨੰਬਰ ਤੇ ਆਪ ਪੜ੍ਹ ਲਓ ਕਿ ਲੁਧਿਆਣੇ ਤੇ ਇੰਨੇ ਪੈਸੇ ਖਰਚੇ, ਹਸਪਤਾਲ ਤੇ 8-9 ਹਜ਼ਾਰ ਰੁਪਏ ਜੋ ਵੀ ਲੱਗਿਆ। ਹੁਣ ਮੈਨੂੰ ਦੱਸੋ, 8-9 ਹਜ਼ਾਰ 'ਚ ਕੀ ਇਕਵਿਪਮੈਂਟ ਆਊਗਾ ਹਸਪਤਾਲ ਦਾ? ਮਾੜਾ ਮੋਟਾ ਕੋਈ ਚਾਰ ਕੁਰਸੀਆਂ ਲੈਤੀਆਂ ਹੋਣੀ।
ਉਹ ਕਹਿੰਦੇ ਮੈਂ ਤਾਂ ESI hospital ਬੜਾ ਵਧੀਆ ਕਰਤਾ, ਸਿਵਲ ਵਧੀਆ ਕਰਤਾ। ਲੱਗਦਾ ਕਿ ਇਹ ਸਿਰਫ ਜੁਮਲੇਬਾਜ਼ੀ ਤੱਕ ਰਹਿ ਗਈ ਗੱਲ?
ਕਹਿਣ ਨਾਲ ਨਹੀਂ, ਕਾਗਜ਼ ਬੋਲ ਰਹੇ ਹੈ, ਅਸਲੀਅਤ ਬੋਲ ਰਹੀ ਹੈ। ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਪੰਜਾਬ ਦੇ ਲੋਕਾਂ ਨੇ, ਉਹ ਐਮਪੀ ਬਣੇ, ਉਹ ਬੋਲ ਰਿਹਾ, ਉਹਦਾ ਹਿਸਾਬ ਦੇਣ, ਦੂਜੀਆਂ ਗੱਲਾਂ ਨਾ ਕਰਨ। ਤੂੰ ਇਧਰ ਉਧਰ ਕੀ ਬਾਤ ਨਾ ਕਰ, ਇਹ ਬਤਾ ਕਾਫਲਾ ਲੁਟਾ ਕਿਉਂ ਹੈ, ਸਮਝ ਗਏ? ਸੋ ਇਸ ਕਰਕੇ ਉਹ ਬਾਕੀ ਗੱਲਾਂ ਛੱਡਣ, ਉਹ ਸਿਰਫ ਗੱਲ ਕਰਨ ਕਿ ਉਹ ਐਮਪੀ ਬਣੇ ਸੀ, ਉਹਨਾਂ ਨੇ ਕੀ ਕੀਤਾ, ਕੀ ਡਿਵੈਲਪਮੈਂਟ ਕੀਤੀ ਲੁਧਿਆਣੇ ਦੀ, ਉਹਦੀ ਗੱਲ ਕਰਨ। ਤੁਸੀਂ ਮੈਨੂੰ ਦੱਸੋ, ਇੰਡਸਟਰੀਅਲ ਟਾਊਨ ਆ, ਆਪ ਇੰਡਸਟਰੀਲਿਸਟ ਆ ਤੇ ਚੇਅਰਮੈਨ ਲਾਤਾ ਯੂਪੀ ਦਾ। ਕੀ ਗੱਲ, ਅਰੋੜਾ ਸਾਹਿਬ ਨੂੰ ਇੱਥੋਂ ਕੋਈ ਬੰਦਾ ਨਹੀਂ ਲੱਭਿਆ ਲੁਧਿਆਣੇ ਤੋਂ ਚੇਅਰਮੈਨ ਲਵਾਉਣ ਵਾਸਤੇ?
ਇਸੇ ਗੱਲ ਦਾ ਵਿਰੋਧ ਉਹਨਾਂ ਦੇ ਪਟਿਆਲੇ ਦੇ ਵਿੱਚ ਵਿਰੋਧ ਚੱਲਦਾ ਪਿਆ, ਪਾਰਟੀ ਵਰਕਰ ਕਰਦੇ ਪਏ ਆ, ਮਹਿਲਾ ਪ੍ਰਧਾਨ ਵੀ ਕਰਦੇ ਪਈ ਹੈ। ਲੱਗਦਾ ਹੈ ਕਿ ਉਹ ਸਹੀ ਕਰਦੇ ਪਏ ਨੇ ਕਿ ਚੇਅਰਮੈਨੀਆਂ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ?
ਉਹ ਤਾਂ ਯਾਰ ਰੋਂਦੇ ਆ, ਉਹਨਾਂ ਤੋਂ ਤਾਂ ਕੰਮ ਕਰਾ ਲਿਆ ਤੇ ਉਹਨਾਂ ਨੂੰ ਠੱਗ ਲਿਆ ਤੇ ਹੁਣ ਉਹਨਾਂ ਨੂੰ ਜ਼ਲੀਲ ਕਰਦੇ ਆ ਪੰਜਾਬੀਆਂ ਨੂੰ। ਉਹ ਕੀ ਕਰਨ? ਉਹ ਤਾਂ ਰੋਂਦੇ ਆ, ਹੁਣ ਉਹਨਾਂ ਨੂੰ ਰੋਣ ਵੀ ਨਹੀਂ ਦਿੰਦੇ, ਨਾਲੇ ਉਹਨਾਂ ਨੂੰ ਕੁੱਟਦੇ ਆ। ਸੋ ਇਸ ਕਰਕੇ ਪੰਜਾਬੀਆਂ ਨੇ ਇਹਨਾਂ ਨੂੰ ਦੇਖ ਲਿਆ। ਇਹ ਟੋਪੀਆਂ ਪਾ ਕੇ ਆਏ ਸੀ, ਮਫਲਰ ਲੈ ਕੇ ਆਏ ਸੀ। ਅੱਜ ਦੀਂਹਦੀ ਹੈ ਕਿਤੇ ਸਿਰ ਤੇ ਟੋਪੀ? ਅੱਜ ਦੀਂਹਦਾ ਮਫਲਰ ਕਿਸੇ ਦਾ? ਸੋ ਇਹਨਾਂ ਲੋਕਾਂ ਤੇ ਯਕੀਨ ਕਰਨ ਦੀ ਲੋੜ ਨਹੀਂ। ਵੈਸੇ ਤਾਂ ਪੰਜਾਬੀਆਂ ਨੇ ਇਹਨਾਂ ਨੂੰ ਦੇਖ ਲਿਆ ਤੇ ਵਾਰੀ-ਵਾਰੀ ਅਜ਼ਮਾਉਣਾ ਬੇਵਕੂਫੀ ਹੁੰਦਾ। ਸੋ ਮੇਰੀ ਬੇਨਤੀ ਹੈ ਵੈਸਟ ਵਾਲਿਆਂ ਨੂੰ, ਨਾਲੇ ਆਪ ਬਚੋ, ਨਾਲੇ ਪੰਜਾਬ ਬਚਾਓ। ਇਹ ਹੱਥ ਬੰਨ੍ਹ ਕੇ ਬੇਨਤੀ।
ਇਹ ਜਿਮਨੀ ਚੋਣ ਤੋਂ ਬਾਅਦ ਇਹ 2027 ਦਾ ਸਿਨੈਰੀਓ ਤਿਆਰ ਕਰੂਗੀ ਜਿਮਨੀ ਚੋਣ?
ਇਸੇ ਜਿਮਨੀ ਚੋਣ ਨੇ 2027 ਦਾ ਸਿਨੈਰੀਓ ਚੇਂਜ, ਇਸੇ ਕਰਕੇ ਬੇਨਤੀ ਕਰਦੇ ਆ, ਸਾਰੀਆਂ ਪੰਜਾਬ ਦੀ ਨਿਗਾਹ ਤੁਹਾਡੇ ਤੇ, ਸਹੀ ਫੈਸਲਾ ਕਰਿਓ, ਪੰਜਾਬ ਦੇ ਫਾਇਦੇ ਵਾਸਤੇ ਕਰਿਓ, ਆਪਦੇ ਬੱਚਿਆਂ ਦੇ ਫਾਇਦੇ ਵਾਸਤੇ ਕਰਿਓ।
ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਕਿੱਕੀ ਢਿੱਲੋਂ ਨੇ ਵੀ ਇਹੀ ਕਿਹਾ ਕਿ 2027 ਦਾ ਇਹ ਸਿਨੈਰੀਓ ਜਿਹੜੀ ਜਿਮਨੀ ਚੋਣ ਤਿਆਰ ਕਰੂਗੀ ਤੇ ਜਿਹੜਾ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਕਿ ਸਹੀ ਫੈਸਲਾ ਕਰਿਓ ਤੇ ਜਿਸ ਦੇ ਨਾਲ ਪੰਜਾਬੀਆਂ ਦਾ ਭਵਿੱਖ ਤਿਆਰ ਹੋ ਸਕੇ। ਲੁਧਿਆਣਾ ਤੋਂ ਕੈਮਰਾ ਪਰਸਨ ਜਤਿਨ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana.